ਲੋ ਬੈਠਾ ਸਾਡੇ ਨਾਲ ਗੱਡੀ 'ਚ ਬਾਪੂ, ਆਵੇ ਚੜਾਈ ਤੇਰੇ ਮੁੰਡੇ ਦੀ, ਜ਼ੂਮ ਕਰਕੇ ਦਿਖਾ ਦੇ। ਕਿੰਨੀ ਕੁ ਖੁਸ਼ੀ ਹੁੰਦੀ ਬਾਪੂ ਹੁਣ? ਹੈ ਬਾਪੂ, ਦਿਖਾ ਹੁਣ ਬਾਪੂ, ਕਿੰਨੀ ਖੁਸ਼ੀ ਹੈ? ਹੈ ਪੱਕੀ ਗੱਲ ਹੈ?
ਵਧੀਆ।
ਚੱਲ ਜਾਣ ਦੇ। ਇਹ ਤੇ ਤੇਰੀ ਕਿਰਪਾ ਦੇ ਨਾਲ ਹੀ ਸਾਰਾ ਕੁਝ, ਇਹ ਤੇਰੀ ਤਪੱਸਿਆ ਹੀ ਹੈ।
ਇਹਦੀ ਤਪੱਸਿਆ ਸੀ।
ਵੇਲਾ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ ਹੈ। ਮੈਂ ਕੀ ਕਿਹਾ ਸੀ ਤੈਨੂੰ ਜਦੋਂ ਘਰੇ ਬੈਠੇ ਆਪਾਂ? ਕਿਹਾ ਸੀ ਨਾ, ਇਹਨੂੰ ਬਚਾ ਕੇ ਰੱਖ ਲੈ ਲੋਕਾਂ ਦੀਆਂ ਨਜ਼ਰਾਂ ਤੋਂ, ਫੇਰ ਨਹੀਂ ਲਈਦੇ ਆਪਾਂ।
ਠੀਕ ਹੈ।
ਅਜੇ ਬੜਾ ਕੁਝ ਕਰਨਾ ਅਜੇ ਤੇ। ਭਲਾ ਕੀ ਚੱਕਰ ਆ, ਸਿਆਣੇ ਬੰਦੇ ਕਹਿੰਦੇ ਹੁੰਦੇ ਆ, ਉਹ ਨਾ ਤੁਰੀ ਤੇ ਬਾਬਾ ਤੇ ਆਈ। ਅਜੇ ਤੇ ਆਪਾਂ ਕੀਤਾ ਹੀ ਕੱਖ ਨਹੀਂ ਆ ਅਜੇ। ਇੱਕ ਨਾ ਜਿਹੜੀ ਤੁਹਾਡੀ ਕਮਿਊਨਿਟੀ ਹੈ ਨਾ ਮਜ਼ਹਬੀ ਸਿੱਖ, ਮੈਂ ਨਾ ਵੀ ਮਾਲਕਾ
ਸਹੀ ਗੱਲ।
ਇੰਨੇ ਜ਼ਿਆਦੇ ਸੱਚੇ ਸੁੱਚੇ ਬੰਦੇ ਆ ਨਾ ਇਹ, ਬਹੁਤ ਜ਼ਿਆਦੇ। ਉੱਥੇ ਆਪਾਂ ਮੋਟਰ ਤੇ ਕਰਦੇ ਆ ਗੱਲਾਂ ਵੀ ਮੈਂ ਕਹਿੰਦਾ ਵੀ ਹੱਦੋਂ ਵੱਧ ਇੰਨੇ ਚੰਗੇ ਬੰਦੇ ਆ ਨਾ ਮਜ਼ਹਬੀ ਸਿੱਖ, ਮੈਂ ਨਾ ਕਹਿਣ ਵਾਲੀ ਗੱਲ ਹੀ ਨਹੀਂ। ਇਹਨਾਂ ਬੰਦਿਆਂ ਦੇ ਦਿਲ 'ਚ ਕੁਝ ਨਹੀਂ ਹੈਗਾ, ਕੋਈ ਜੈਲਸ ਨਾਲ ਦੀ ਤੇ ਚੀਜ਼ ਨਾ ਇਹਨਾਂ ਦੇ ਵਿੱਚ ਹੈਗੀ ਨਹੀਂ। ਆਹ ਚੀਜ਼ ਇੰਨਾ ਜ਼ਿਆਦਾ ਨਾ ਪਿਆਰ ਕਰਦੀ ਹੈ ਨਾ ਸੰਗਤ, ਬਹੁਤ ਜ਼ਿਆਦਾ। ਹੁਣ ਵੇਖੋ, ਤੁਹਾਡੀ ਕਮਿਊਨਿਟੀ ਹੈ, ਜਿਸ ਤਰ੍ਹਾਂ ਹੁਣ ਮੈਂ ਵੀ ਸਿੱਖ ਹੋ ਗਿਆ ਨਾ, ਜਿੰਨਾ ਏਕਮ ਨੂੰ ਪਿਆਰ ਤੁਹਾਡੇ ਬੰਦੇ ਹੀ ਕਰਦੇ ਆ ਨਾ, ਚਲੋ ਸਾਡੇ ਤੇ ਕਰਦੇ ਹੀ ਕਰਦੇ ਆ ਸਿੱਖ ਤੇ, ਪਰ ਜਿੰਨਾ ਤੁਹਾਡੀ ਕਮਿਊਨਿਟੀ ਇਹਨੂੰ ਪਿਆਰ ਕਰਦੀ ਹੈ, ਮੈਨੂੰ ਵੀ ਕੋਈ ਕਹਿਣ ਵਾਲੀ ਗੱਲ ਹੀ ਨਹੀਂ, ਲਫ਼ਜ਼ ਹੀ ਨਹੀਂ ਹੈਗੇ।
ਬੜੀ ਭਾਨ ਏਕਾ ਬੜਾ ਨਾ, ਏਕਾ ਹੈਗਾ ਨਾ ਇਹਨਾਂ ਦਾ, ਏਕਾ ਬੜਾ ਹੈਗਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ ਸਭ ਤੋਂ ਜ਼ਿਆਦਾ। ਪਰ ਉਹ ਕਰਨ ਵਾਲਾ ਉਹ ਪਰਮਾਤਮਾ ਵਾਹਿਗੁਰੂ, ਬੰਦਾ ਨਹੀਂ ਕੁਝ ਕਰਦਾ, ਉਹ ਪਰਮਾਤਮਾ ਕਰਦਾ।
ਇਹ ਜਿਹੜੇ ਨਾ ਇਹ ਚਾਹੁੰਦੇ ਆ ਵੀ ਚਲੋ ਜੇ ਉਹ ਤਗੜਾ ਵੀ ਹੋਇਆ ਵਾ ਨਾ, ਸਾਰੀ ਇਹਨਾਂ ਦੀ ਬਰਾਦਰੀ ਦਾ ਨਾਂ ਉੱਚਾ ਵਾ। ਉਹ ਚੀਜ਼ ਨੂੰ ਬੜਾ ਇਹ ਚਾਹੁੰਦੇ ਆ ਵੀ ਸਾਡੀ ਸਾਰੀ ਬਰਾਦਰੀ ਦਾ ਨਾਂ ਉੱਚਾ ਹੋਇਆ ਵਾ।
ਬਿਲਕੁਲ ਬਿਲਕੁਲ। ਓਏ ਇੱਕ ਨਾ ਇੱਕ ਭਲਾ ਕੀ ਚੱਕਰ ਹੁੰਦਾ, ਇੱਕ ਨਾ ਜ਼ਿੰਦਗੀ ਦੇ ਵਿੱਚ ਕਦੀ ਜ਼ਿੰਦਗੀ।
ਹੂੰ।